ਏ ਪਿਤਾ ਅਮਰ ਗੁਰੂ ਪਾਇ ਬੇਦ ਮਹਾਰਸ ਬਾਗਵਤ ਪਾਇਓ ਜਿਹੜੇ ਪਸਾ ਜੜ ਟੜੇ ਮਨ ਮੜ ਗੜੇ ਨਿਰਮੜ ਤਾਏ ਦੇਹ ਬਾਗ ਹੋਏ ਤੋ ਬਾਗਵਤ ਸਾਂਭੜੀਏ ਆਪ ਵਿਚੁ ਟਾ ਮਾਨਸਾ ਹੈਜਰ ਜੀ ਲਨਹਾਰ ਦਰਣੀ ਦਰਦਰ ਚੰਦ ਤਾ ਆਸ ਤੁਝ ਆਦਾ ਦਰਣੀ ਦਰਦਰ ਚੰਦ ਤਾ ਆਸ ਤੁਝ ਆਦਾ ਇਕ ਰੰਗਾ ਨੇ ਉਜੜਾ ਐ ਜਿਹਨੇ ਬੀਤਰ ਬੀਜੀ ਨੂੰ ਬਾਤ ਇਨ ਵਾਲੀ ਦਵਲੀ ਵਾਤ ਕਿ ਜੈ ਦਿਲਨੀ ਕਾਗੜਾ ਐਵੀ ਵਾਲੀ ਦਵਲੀ ਵਾਤ ਕਿ ਜੈ ਦਿਲਨੀ ਕਾਗੜਾ ਐਡੋ ਪਵਿੱਤਰ ઉજડો આત્મા ભગત બાપુ રચના આય રચના પાજે આકે ચારણ સમાજ જો ઉદ્ધાર કરે માં માોનભાઈ અને ભગત બાપુ ઈજો કર નવે ત્યાં પા ચારણ સમાજ કહે પા કલ્પના ન થા કરી મહાપુરુષ જે યુગ રચના ગાન ગયું તો પાંચ જીવનમાં થોડો પા પ્રકાશ મળે ફાયદો મળે દરેક વસ્તુ જગત મે હલ એ કર્મ મત હવે તો કર્મ જા કેડા ફલ અને કર્મ પા કેડો પાડો કર્યા કેડા પરિણામ અચન્યો ભગત બાપુ એ આખો વૃક્ષ ઉભો કીએ આખે મે મહાભારત ચરિત્ર વજે તો એ તો વૃક્ષ ઉભો કીએ પા કવિતા જો થોડો ગાન કરું તો પાકે પડ એ દરેક પાંચા પ્રશ્ન આય છે કે દરેક મે પૂછેં તાજે પાકે સખડોક જીવન માં અચિંતા તેર પાંચ ઓતા જે હેડા કર્મ પાજે ક્યાં નો આયા અને દુખ ક્યાં નો આયા તો હેમડે પાના કરે અને भगत બાપુ રચના કી એ તેન રચના જોગડો પા ગાન કરું એ અંદની

ਲਦੋਬਾ ਨਿਕਲੇ ਸਮੇ ਬਹੁਤ ਨੇ ਸੁੰਦਰ ਅਰਥ ਗਿਆ ਆ ਮੋਬੀ ਕੁੰਵਰ ਤੇ ਪਾਂਜੋ ਜੋ ਕੋ ਮੈਨ ਕਰਮ ਆ ਪਾਂਜ ਜਨਮ ਤੇ ਰਾਤ ਜਿਉਂ ਕਰਮ ਮੈਨ ਕਰਮ ਪਾਂਜੋ ਜੋਗ ਮਹਤੋ ਜੋ ਕਰਮ ਆ ਇਹ ਮੋਬੀ ਕਰਮ ਆਏ ਸੰਜਿਆ ਫੜ ਸੈਨੂ ਹਸੇ ਤੋ ਜਾਣਿਉ ਨਥੀ ਰੇ ਚਣਾਕ ਐ ਸੰਜਿਆ ਫੜ ਸੈਨੂ ਹਸੇ ਤੋ जानियो नथी रे जणा तू हे पांजे दरेक जो प्रश्न आए के पा पछोदा जे हे दुख सुख मने क्या धोखा आयो जीवन में, में त क्या न आयो हेड़ा तो पा कर्म क्या न आयो पर जीव जी अनेक जन्म जी यात्रा है इन में कैर पा केड़ा कर्म किया हुदै इनजो पां का ख्याल नहीं इतने सुख दुख की पड़ा चिंता ये पांजेज कर्म जा फलई काउ न को सुख दुख कर दाता निज कृत कर्म भोग सब भ्राता โอกେ କେ ସୁଖ ଲୋକ ଦେ ନତୋ ପର ପାଞ୍ଚେ ହାତେ ଯୁକୁ ବାବେଳା ମେତନ ଏଜ କର୍ମ ପାକେ ନଡେତା ଏତରେ ପାକେ କେର ପଣ ଡୋଖା ଜେ ଜୀବନ ମେ ତକଡି ମନ ମେ ବଡୋ ହକଡୋ ଭେ ପାଞ୍ଚୋ ଆଶ୍ୱାସ ନା ଏ କିପ ଡୋଖା ଚିନ୍ତା ଏ ପାଞ୍ଚେ କର୍ମ ଯା ଫଳ ଲାଇ ପା ବେତ ଆକ୍ସେପ୍ ଦିଉ ଆକ୍ସେପ୍ ନ ଦେନୁ କବେ ପାକେ ସଞ୍ଜେ ଆପଡ ସେନୁ ଅସେତୋ ଜାଣିଉ ନଥିରେ ଚଡା ਸੁੱਤ ਜੀ ਕਹਿ ਕੇ ਬੁਲੀ ਗਿਆ ਤਾ ਐ ਸੁੱਤ ਜੀ ਕਹਿ ਕੇ ਬੁਲੀ ਗਿਆ ਤਾ ਐ ਤੋ ਹੱਥੇ ਵਾਵੇ ਲਾਣੀ ਵਾਤ ਅੰਤ ਨਹੀਂ ਆਗੜ ਆਵਿਉ ਰੇ ਨੂੰ ਮੋਬੀ ਕੁਰ ਨੂੰ ਮਾਤੂੰ ਮੋਬੀ ਕੁਰ ਨੂੰ ਮਾਤੂ ਰਾਜਾ ਦੁਰਯੋਦਰ ਨੂੰ ਬਾਤੂ ਪਿਤਾ ਨਾ ਖੋੜਾ ਮਾ ਪੜਿਉ ਰੇ ਨੂੰ ਮੋ ਵੀ ਕੁੰਵਰ ਨੂੰ ਮਾ ਤੁ ਆ ਨਮੜੇ ਆਖੜੀਂ ਦੇ ਵਿਗਤ ਮੜੇ ਸਮਝਿਆ ਤੋ ਜੇ ਅੰਦਰ ਬੀਜ ਕਰੋ ਆਵਣਾ ਆਣ ਤੇ ਦੀ ਆਵਰਖਸ ਨਾ ਬੀਜ ਵਾਣਾ ਜੇ ਦੀ ਭੇੜ ਵਿਉ ਜੇਰ ਮਾ ਪਾਤੀ ਤੇ ਦੀ ਆਵਰਖਸ ਨਾ ਏ ਵੀ ਜਵਵਾਣਾ ਜੇਦੀ ਢੇਡ ਨੂੰ ਜ਼ੇਰ ਮਾ ਪਾਦੂ ਇੱਕ ਵੀ ਕੋ ਦਰਣੀ ਨਿਆਪੀ ਇੱਕ ਵੀ ਕੋ ਦਰਣੀ ਨਿਆਪੀ ਐ ਜੀ ਪਾਣੀ ਇਹਨੂੰ ਪਵਾ ਤੂੰ ਅੰਦਨੀ ਆਗੜ ਆਵੂ ਰੇ ਮੋ ਵੀ ਕੁੰਰ ਨੂੰ ਮਾ ਮੋਬੀ ਕੁੰਰ ਨੂੰ ਮਾਤੂ ਰਾਜਾ ਦੁਰਯੋਜਨ ਨੂੰ ਮਾਤੂ ਪਿਤਾ ਨਾ ਖੋੜਾ ਮਾ ਪੜਿਉ ਰੇ ਮੋਬੀ ਕੁੰਰ ਨੂੰ ਮਾਤੂ ਕਰਮ ਪ੍ਰਦਾਨ ਵਿਸੁ ਕਰੀ ਲਾਖਾ ਜੋ ਜਸ ਕਰਈ ਸੋ ਤਸ ਫਲ ਚਾਖਾ ਜੋ ਜਸ ਕਰਈ ਸੋ ਤਸ ਫਲ ਚਾਖਾ ਕੜੀ ਗਾਲਾ ਜੇ ਪਾਕੇ ਜੀਵਨ ਮੇਂ ਡੋਖਾ ਜਿੰਦਾ ਤੇ ਪੁਰੂ ਮੇਂ ਤਾਂ ਯੁਗ ਪਾਜਾ ਥੀ ਵਿਆਈ ਇਹ ਤਾਂ ਪਾਕੇ ਭੋਗੋਣਾ ਪੁੰਦਾ ਪਰ ਹੇਵਰ ਯੁਗ ਪਾ ਕਰਮ ਕਰਿਉ ਤਾਂ ਹੇਨੇ ਪਾਸੋਤੰਤ ਰਹੀਉ ਹੇਵਰ ਜੋਗੜੇ ਕਰਮ ਕਰਿਉ ਖਾਸਾ ਤਾਂ ਅਗਿਆ ਪੱਟੇ ਡੋਖ ਕੇਰ ਪਰ ਨਾਚੀ ਇਹ 100% ਸੱਚੀ ਗਾਲਾ ਹੈ ਹੇਵਰ ਕਾਰਨ ਕੇ ਹੇਵਰ ਪਾਜ ਹੱਥ ਮੇ ਆ ਜੀ ਕੀ ਪੜਕਾਰਿਉ ਤਾਂ ਇਤਰੇ ਕਰਮ ਥੀਤਾ ਬਣੇ ਕਲ ਕਾਰਨ ਕੇ ਕਰਮ ਥੋੜੋ ਕਾਰੋ ਤਾਂ ਆਜ ਪਰਛਤਾ ਥੋੜੋ ਪਨ ਧਿਆਨ ਰਖੂ ਜੇ ਦਰੇਕ ਕਰਮ ਜਾਗਰੂਤੀ ਪੁਰਵ ਕਰਮ ਕਰਿਉ પાછળ બોરા ડોખ નાચે છે લાક્ષાગ્રમાં લાય લગાડી રાત દી વધ તું લાખ આગ્રહમાં લાય લગાડી રાત દી વધ તું જાતું દ્રૌપદી કેરા ચિરુ જટાણા હે દ્રૌપદી કેરા ਆਣਾ ਐ ਜੀ ਫੁੱਲਣੇ ਲਟਲੁਮਤਾ ਤੂੰ ਅੰਦਨੀ ਆਗੜ ਆਵੂ ਰੇ ਇਹਨੂੰ ਮੋਬੀ ਕੁਰ ਨੂੰ ਮਾਂ ਆਗੜ ਜੀ ਗੜੀ ਵਿਦੁਰ ਜੇ ਵਾਏ ਕਰੀ ਵਿਨੰਤੀ ਵਨਪਕ ਨੂੰ ਤੂੰ ਏੜਾ ਤੂੰ ਵਿਦੁਰ ਜੇ ਵਾਏ ਰੀ ਵਿਨੰਤੀ ਵਨਪਕਨੋ ਤੁਹੜਾ ਤੂੰ ਰਾਤ ਦੀ ਆਪਨੀ ਰਾਜ ਰਮਤ ਲੰਗ ਐ ਰਾਤ ਦੀ ਆਪਨੀ ਰਾਜ ਰਮਤ ਲੰਗ ਅਜ ਰਖਵਾੜੂ ਰਖਾ ਤੂੰ ਅੰਧਨੀ ਆਗੜ ਆਵਿਉ ਰੇ ਨੂੰ ਮੋਬੀ विदुर कृष्ण काबाड़ी कापवाया आया काग के नो तुंक पात कृष्ण काबाड़ी कापवाया आया काग के नो तुंक पात एनु फड़ आयो आपनी आगड़ एनु फड़ आयो आपनी आगड़